ਬੀਤੇ ਦਿਨ ਧੂਮਧਾਮ ਦੇ ਨਾਲ ਰੱਖੜੀ ਦਾ ਤਿਉਹਾਰ Punjab ਭਰ ਦੇ ਵਿੱਚ ਮਨਾਇਆ ਗਿਆ, ਪਰ Faridkot ਦੇ ਇੱਕ ਪਰਿਵਾਰ ਤੇ ਤਿਉਹਾਰ ਭਾਰੀ ਪੈ ਗਿਆ, ਕਿਉਂਕਿ ਬੜੇ ਚਾਵਾਂ ਦੇ ਨਾਲ ਲਿਆਂਦੀ ਗਈ ਮਿਠਾਈ ਖਾਣ ਦੇ ਨਾਲ ਇੱਕੋ ਪਰਿਵਾਰ ਦੇ 6 ਲੋਕਾਂ ਦੀ ਹਾਲਤ ਵਿਗੜ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਕੀ ਕਾਰਨ ਬਣੇ ਹੋਏ ਨੇ, ਕੀ ਕਹਿਣਾ ਪਰਿਵਾਰ ਦਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇੱਕ ਪ੍ਰੋਬਲਮ ਕੀ ਆਈ ਹੈ ਜਿਹੜੇ ਬੱਚੇ ਨੇ ਦਾ ਢਿੱਲੇ ਹੋਏ ਇੱਕਦਮ?
ਸਮ ਪ੍ਰੋਬਲਮ ਇਹ ਸੀ, ਜਿੱਦਾਂ ਵੀ ਸ਼ਾਮ ਨੂੰ ਰੱਖੜੀ ਬੰਨਣ ਦਾ ਟਾਈਮ ਸੀਗਾ ਤੇ ਸਾਰਿਆਂ ਨੇ ਵੀ ਰੱਖੜੀ ਬਣਾਈ ਗਏ ਤੇ ਨਾਲ ਦੇ ਨਾਲ ਵੀ ਉਹ ਰਸਗੁੱਲੇ ਖਾ ਲਏ।
ਜੀ।
ਉਹ ਰਸਗੁੱਲੇ ਖਾਣ ਤੋਂ ਬਾਅਦ ਯਕਦਮ ਹੀ ਯਾਨੀ ਕਿ ਹੌਲੀ ਹੌਲੀ ਫਿਰ ਸਾਰੇ ਉਲਟੀ ਕਰਨ ਲੱਗ ਪਏ। ਉਲਟੀ ਕਰਦੇ ਕਰਦੇ ਫਿਰ ਸਾਰੇ ਢਿੱਲੇ ਪੈ ਗਏ, ਯਕਦਮ ਹੀ ਧੌਣ ਸਿੱਟਣ ਲੱਗ ਪਏ ਥੱਲੇ ਫਿਰ।
ਕਿੰਨੇ ਮੈਂਬਰ ਹੈ?
ਸਾਡੇ 6 ਮੈਂਬਰ ਆ।
ਸਾਰਿਆਂ ਨੂੰ ਪ੍ਰੋਬਲਮ ਆਈ ਹੈ ਜੀ?
ਸਾਰਿਆਂ ਜਿਹਨੇ ਜਿਹਨੇ ਖਾਧੀ ਸਾਰਿਆਂ ਨੂੰ, ਜਿਹਨੇ ਘਰੇ ਨਹੀਂ ਖਾਧੀ ਸੀ ਉਹਨਾਂ ਨੂੰ ਕਿਸੇ ਨੂੰ ਨਹੀਂ ਹੋਇਆ ਤੇ ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਸਾਰਿਆਂ ਨੂੰ ਹੋ ਗਿਆ।
ਹੁਣ ਫਿਰ ਉਸ ਤੋਂ ਬਾਅਦ ਕਿਵੇਂ ਕੀਤਾ ਤੁਸੀਂ?
ਉਸ ਤੋਂ ਬਾਅਦ ਸਰ ਹੁਣ ਕੀ ਕਰਨਾ, ਹੁਣ ਡਾਕਟਰ ਕੋਲ ਲੈ ਕੇ ਆਏ ਸੀ, ਸਿਵਲ ਵੱਲ ਆਏ ਸੀ ਤੇ ਉਹਨਾਂ ਨੇ ਜਵਾਬ ਦੇਤਾ, ਫਿਰ ਅਸੀਂ ਇੱਧਰ ਆਏ। ਫਿਰ ਰਾਤ ਨੂੰ ਸਾਨੂੰ ਕੁਝ ਦਿਖਿਆ ਨਹੀਂ, ਫਿਰ ਅਸੀਂ ਇੱਧਰ ਆ ਗਏ।
ਕਿੰਨੀ ਕਿੰਨੀ ਉਮਰ ਦੇ ਹੁੰਦੇ ਸੀ ਬੱਚੇ ਜੀ?
ਉਮਰ ਕਿਸੇ ਦੀ 9 ਸਾਲ ਆ, ਕਿਸੇ ਦੀ 10 ਸਾਲ ਆ, ਕਿਸੇ ਦਾ ਵੀ 16 18। ਹਾਂਜੀ।
ਸਾਰਿਆਂ ਦੀ ਤਬੀਅਤ ਇੱਕਦਮ ਹੀ ਖਰਾਬ ਹੋਈ ਹੈ?
ਹਾਂਜੀ, ਸਾਰੇ ਯਕਦਮ ਹੀ ਢਿੱਲੇ ਪੈ ਗਏ। ਬਾਅਦ ਚ ਵੱਡਿਆਂ ਨੇ ਖਾਧੀ ਸੀ, ਫਿਰ ਵੱਡੇ ਹੌਲੀ ਹੌਲੀ ਫਿਰ ਉਹ ਵੀ ਉਲਟੀਆਂ ਉਲਟੀਆਂ ਕਰਨ ਲੱਗ ਪਏ। ਹਾਂਜੀ।
ਹੁਣ ਕਿਵੇਂ ਕੰਡੀਸ਼ਨ?
ਹੁਣ ਬਸ ਨੋਰਮਲ ਜਿਹਾ, ਠੀਕ ਹੀ ਹੈ।
भाई, क्या नाम है आपका?
शिवजी पासवान।
ठीक बच्चों को क्या प्रॉब्लम आई जो इतने?
ਬੱਚੇ ਸਰ ਬਹੁਤ ਅਚਾਨਕ ਬਿਮਾਰ ਪੈ ਗਿਆ। ਉਹ ਨਾ ਖਾਇਆ ਸੀ, ਰਸਗੁੱਲੇ ਖਾਇਆ ਸੀਗਾ। ਕੱਲ ਦੁਪਹਿਰ ਨੂੰ ਲਿਆਇਆ ਸੀ 2 ਵਜੇ ਬੀਕਾਨੇਰ ਵਾਲਾ ਤੋਂ, ਠੀਕ ਹੈ ਨਾ ਜੀ? ਤੇ ਅਚਾਨਕ ਖਾਦੇ ਨੂੰ ਬਸ ਸਾਰਿਆਂ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ ਤੇ ਨਾਲੇ ਪੇਟ ਦਰਦ ਕਰਨ ਲੱਗਿਆ ਸਰ।
ਕਿੰਨੇ ਮੈਂਬਰ ਹੈ ਜਿਨ੍ਹਾਂ ਨੂੰ ਪ੍ਰੋਬਲਮ ਆਈ?
ਸਾਡੇ ਤਾਂ ਇੱਕ ਮੈਂਬਰ ਤੇ 6 ਜਣੇ ਆ ਜੀ।
6 ਮੈਂਬਰ ਇੱਕੋ ਫੈਮਿਲੀ ਦੇ ਸੀ?
ਹਾਂ, ਇੱਕੋ ਫੈਮਿਲੀ ਦਾ ਜੀ।
ਕੌਣ ਲੈ ਕੇ ਕੌਣ ਆਇਆ ਸੀ ਇਸਨੂੰ?
ਅਸੀਂ ਸਾਰੇ ਜਣੇ ਆਏ ਫੈਮਿਲੀ ਵਾਲੇ ਜੀ। ਅਸੀਂ ਮਿਠਾਈ ਲਗਾਇਆ, ਮੇਰਾ ਭਰਾ ਲੈ ਕੇ ਆਇਆ ਸੀ।
ਨਹੀਂ, ਮਿਠਾਈ ਕੌਣ ਲੈ ਕੇ ਆਇਆ ਸੀ? ਕਿਹੜੀ ਦੁਕਾਨ ਤੋਂ ਲੈਂਦੇ ਸੀ?
ਬੀਕਾਨੇਰ ਵਾਲਾ ਤੋਂ।
ਇਹ ਕਿੱਥੇ ਹੈ?
ਇਹ ਟਾਂਗਾ ਸਾਈਡ ਕੋਲੋਂ ਜੀ।
ਤੇ ਉਸ ਤੋਂ ਬਾਅਦ ਜਦੋਂ ਦਿੱਕਤ ਆਈ ਫਿਰ ਕਿੱਦਾਂ ਦੀ ਮਤਲਬ ਪ੍ਰੋਬਲਮ ਆਈ?
ਹਾਂਜੀ।
ਕਿੱਦਾਂ ਦੀ ਦਿੱਕਤ ਆਈ ਸੀ ਕੋਈ ਮਿਠਾਈ ਖਾਣ ਤੋਂ ਬਾਅਦ?
ਦਿੱਕਤ ਹੈ ਉਹ ਅਚਾਨਕ ਪਹਿਲੇ ਤਾਂ ਉਲਟੀਆਂ ਆਉਣ ਲੱਗੇ ਜੀ, ਫਿਰ ਪੇਟ ਦਰਦ ਕਰਨ ਲੱਗਿਆ ਜੀ। ਫਿਰ ਉੱਥੋਂ ਮੈਂ ਘਰੋਂ ਚੱਕਿਆ, ਸਿਵਲ ਲੈ ਗਿਆ, ਉੱਥੋਂ ਉਹਨਾਂ ਨੇ ਜਵਾਬ ਦਿੱਤਾ ਜੀ। ਫਿਰ ਮੈਨੂੰ ਜਿੱਥੇ ਬੈਸਟ ਲੱਗਿਆ ਕਿ ਮੈਂ ਇੱਥੇ ਲਿਆਵਾਂ, ਨੇੜੇ ਸੀਗਾ ਇੱਧਰ, ਮੈਂ ਫਿਰ ਇੱਧਰ ਲਿਆਇਆ ਜੀ।
ਹੁਣ ਕਿਵੇਂ ਕੰਡੀਸ਼ਨ?
ਹੁਣ ਕੰਡੀਸ਼ਨ ਬਿਹਤਰ ਹੈ ਵੈਸੇ ਪਹਿਲੇ ਨਾਲੋਂ।
ਕੋਈ ਗੱਲ ਕੀਤੀ ਤੁਸੀਂ ਉਹਨਾਂ ਨਾਲ, ਦੁਕਾਨ ਵਾਲਿਆਂ ਨਾਲ ਜਾਂ ਕਿਸੇ ਨਾਲ?
ਦੁਕਾਨ ਵਾਲੇ ਨਾਲ ਕੋਈ ਗੱਲ ਨਹੀਂ ਹੋਈ ਜੀ ਸਾਡੇ।
ਹਜੇ ਕੋਈ ਗੱਲ ਨਹੀਂ?
ਨਹੀਂ ਜੀ, ਰਾਤ ਬਹੁਤ ਸੀ ਨਾ, 10 ਵਜ ਗਏ ਸੀ।
ਜਾਂ ਇਸ ਨੂੰ ਲੈ ਕੇ ਕੋਈ ਸ਼ਿਕਾਇਤ ਦਰਜ ਕਰਾਈ ਹੋਵੇ?
ਹਾਂਜੀ।
ਕੋਈ ਸ਼ਿਕਾਇਤ ਦਰਜ ਕਰਾਈ ਹੋਵੇ ਕਿਸੇ ਨੇ?
ਸ਼ਿਕਾਇਤ ਦਰਜ ਤੇ ਹੁਣ ਰਿਪੋਰਟ ਕਰਾਈ ਹੋਈ ਜੀ ਵੈਸੇ।